ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮਾਫੀ ਚਾਹੁੰਦੇ ਹਾਂ ਵੀ ਇੰਨੇ ਦਿਨ ਹੋ ਗਏ ਆਪਾਂ ਤੋਂ ਬਲੌਗ ਪਿਆ ਨਹੀਂ ਹੈਗਾ, ਤੇ ਥੋੜ੍ਹੇ ਜਿਹੇ ਬਿਜੀ ਸੀਗੇ ਕਿਉਂਕਿ ਇੱਥੇ ਨਵੇਂ ਨਵੇਂ ਸ਼ਹਿਰ 'ਚ ਆਏ ਸੀ। ਪਹਿਲਾਂ ਮੈਡੀਕਲ ਵਗੈਰਾ ਹੁੰਦਾ, ਫਿਰ ਫਿੰਗਰਪ੍ਰਿੰਟ ਹੁੰਦੇ ਨੇਗੇ, ਫਿਰ I D ਆਉਂਦੀ ਆ, ਤੇ ਫਿਰ I D ਕਲਾਸਾਂ ਲਈ ਜਾਂਦੀ ਆ, ਫਿਰ I D ਆਉਂਦੀ ਆ, ਫਿਰ ਉਸ ਤੋਂ ਬਾਅਦ ਥਿਊਰੀ ਟੈਸਟ ਡੇਟ ਆਉਂਦੀ ਹੈਗੀ। ਤੇ ਤਾਂ ਕਰਕੇ ਉੱਧਰ ਥੋੜ੍ਹਾ ਜਿਹਾ ਬਿਜੀ ਸੀਗੇ, ਤੇ ਹੁਣ ਆਪਣਾ ਸਾਰਾ ਕੁਝ ਉੱਧਰੋਂ ਕਲੀਅਰ ਹੋ ਗਿਆ ਤੇ ਹੁਣ ਆਪਾਂ ਫਰੀ ਆਂਗੇ, ਮਤਲਬ ਹੁਣ ਅਗਲੀਆਂ ਕਲਾਸਾਂ ਲੱਗਣਗੀਆਂ ਆਪਣੀਆਂ, ਤੇ ਬਸ ਇੱਕ ਜਾਂ ਦੋ ਦਿਨਾਂ ਤੱਕ ਆਪਣੀਆਂ ਕਲਾਸਾਂ ਸਟਾਰਟ ਨੇਗੀਆਂ। ਤੇ ਜਿਹੜੀ ਸਾਈਡ ਆਪਾਂ ਪਹਿਲਾਂ ਰਹਿੰਦੇ ਸੀਗੇ, ਉੱਥੋਂ ਆਪਾਂ ਹੋ ਗਏ ਸੀ ਚੇਂਜ, ਮੂਵ ਔਨ ਹੋ ਗਏ ਸੀ ਅੱਗੇ। ਤੇ ਉਹ ਅਸੀਂ ਸਾਰੇ ਮੁੰਡੇ ਹੁਣ ਜਿਹੜੇ ਪੰਜਾਬੀ ਪੰਜਾਬੀ ਆ, ਉਹ ਅਸੀਂ ਇੱਕ ਅਲੱਗ ਰੂਮ 'ਚ ਆ ਗਏ, ਤੇ ਬਾਕੀ ਦੂਸਰੇ ਵੀਰ ਆਪਣੇ ਉੱਧਰ ਹੀ ਰਹਿ ਗਏ, ਉੱਥੇ ਹੋਰ ਰੂਮ ਮਿਲ ਗਿਆ ਉਹਨਾਂ ਨੂੰ ਉੱਧਰ, ਤੇ ਆਪਾਂ ਇੱਧਰ ਸਿਟੀ ਵਾਲੀ ਸਾਈਡ ਆ ਗਏ। ਤੇ ਆਪਣੀ ਜਿਹੜੀ ਆ ਪਿੱਛੇ ਆ ਬਲੂ ਜਿਹੀ ਬਿਲਡਿੰਗ ਆ, ਇਸ ਤੋਂ ਦੋ ਬਿਲਡਿੰਗਾਂ ਛੱਡ ਕੇ ਅੱਗੇ, ਉਸ ਤੋਂ ਬਾਅਦ ਆਪਣੀ ਰੂਮ ਆਉਂਦਾ ਉੱਥੇ ਬਿਲਡਿੰਗ ਦੇ ਵਿੱਚ। ਤੇ ਇੱਧਰ ਨੂੰ ਸਿਟੀ ਬਹੁਤ ਘੈਂਟ ਹੈਗੀ, ਤੁਹਾਨੂੰ ਦਿਖਾਉਣੇ ਬਲੌਗ ਦੇ ਵਿੱਚ। ਆ ਬੈਠਾ ਮਣੀ ਬਾਈ। ਹਾਂਜੀ, ਤੇ ਇੱਧਰ ਆ ਗਿਆ ਆਪਣਾ ਪਾਰਕ, ਤੇ ਜਿਹੜਾ ਆਪਣੇ ਬਿਲਕੁਲ ਨੇੜੇ ਆ ਘਰ ਦੇ, ਮਤਲਬ ਆਪਣੇ ਰੂਮ ਦੇ। ਤੇ ਇੱਥੇ ਚਾਰ ਪੰਜ ਪਾਰਕ ਜੇ ਇਕੱਠੇ ਨੇਗੇ। ਆ ਪਹਿਲਾ, ਤੇ ਆ ਸੜਕ ਕ੍ਰੋਸ ਕਰਕੇ ਦੂਸਰਾ, ਫਿਰ ਉਹ ਤੀਸਰਾ ਜਿਹੜੇ 'ਚ ਟਿੱਬਾ ਜਿਹਾ ਆਉਂਦਾ ਗਾ। ਤੇ ਉਹ ਦਰਖਤਾਂ ਵਾਲਾ ਸਾਰਾ ਉਹ ਸਾਹਮਣੇ ਅੱਗੇ ਫੁਹਾਰਾ ਲੱਗਿਆ ਹੋਇਆ ਹੈਗਾ, ਉੱਥੇ ਇੱਕੋ ਪਾਰਕ ਉੱਧਰ ਹੈਗਾ ਤੇ ਇੱਕ ਇੱਧਰ ਆ ਸਾਹਮਣੇ। ਤੇ ਕਾਫੀ ਪਾਰਕ ਨੇ, ਮਤਲਬ ਵਿਚਾਲਤੀਆਂ ਸੜਕਾਂ ਲੰਘਦੀਆਂ ਨੇਗੀਆਂ। ਤੇ ਉਹ ਜਿਹੜਾ ਰੋਡ ਜਾ ਰਿਹਾ ਹੈਗਾ, ਉਹ ਸਿੱਧਾ ਜਾਂਦਾ ਮੇਨ ਦੁਬਈ ਨੂੰ। ਤੇ ਜਿਹੜੀ ਸਾਈਡ ਬੁਰਜ ਖਲੀਫਾ, ਬੁਰਜ ਖਲੀਫਾ ਸਾਡੇ ਤੋਂ ਹੈਗਾ ਗਾ ਅਪਰੋਕਸੀਮੇਟਲੀ ਪੱਚੀ ਛੱਬੀ ਕਿਲੋਮੀਟਰ, ਤੇ ਸਾਨੂੰ ਇੱਥੋਂ ਬਟ ਉਹ ਦੀਂਦਾ ਗਾ। ਵੀਡੀਓ 'ਚ ਤਾਂ ਨਹੀਂ ਦਿਸਣਾ ਉਹ, ਕਿਉਂਕਿ ਰੀਅਲ 'ਚ ਧੁੰਦਲਾ ਧੁੰਦਲਾ ਦੀਂਦਾ ਇੱਥੋਂ। ਤੇ ਹੁਣ ਚੱਲਦੇ ਆਪਾਂ ਅੱਗੇ ਪਾਰਕਾਂ ਵੱਲ ਨੂੰ, ਉੱਧਰ ਜਾ ਕੇ ਬਹਿਣੇ ਆਗੇ। ਤੇ ਅਸੀਂ ਇੱਥੇ ਡੇਲੀ ਆਉਣੇ ਆਗੇ। ਮਣੀ ਆਪਣਾ ਬਾਈ। ਤੇ ਏਰੀਆ ਬਹੁਤ ਘੈਂਟ ਹੈਗਾ, ਪਹਿਲਾਂ ਵਾਲੇ ਨਾਲੋਂ, ਜਿੱਥੇ ਪਹਿਲਾਂ ਸੀ ਉਹਦੇ ਨਾਲੋਂ ਇੱਧਰ ਜ਼ਿਆਦਾ ਵਧੀਆ ਹੈਗਾ। ਇਹ ਮੇਨ ਸਿਟੀ 'ਚ ਆ ਗਏ ਆਪਾਂ। ਤੇ ਕਬੂਤਰ ਲੋਕੀ ਦਾਣੇ ਪਾ ਕੇ ਜਾਂਦੇ ਨੇ ਇਹਨਾਂ ਨੂੰ। ਇਹ ਹੇ ਉੱਡ ਕੇ ਮੈਨੂੰ ਦੇਖ ਕੇ ਤਾਂ
ਬਣਾ ਇੱਕ।
ਨਹੀਂ ਫੜਨਾ ਨੀਗਾ। ਹਾਂਜੀ, ਤੇ ਹੁਣ ਆਪਾਂ ਪਹੁੰਚ ਗਏ ਆਪਣੇ ਇੱਧਰ ਵਾਲੇ ਪਾਰਕ 'ਚ।
ਡੱਬੇ ਦੇ।
ਤੇ ਇੱਥੇ ਉੱਪਰ ਟਿੱਬੇ ਤੇ ਚੜ੍ਹ ਕੇ ਵਧੀਆ ਹਵਾ ਆਉਂਦੀ ਹੈਗੀ, ਠੰਡੀ ਠੰਡੀ ਹਵਾ ਆਉਂਦੀ ਹੈ, ਕਿਉਂਕਿ ਸਾਹਮਣੇ ਸਮੁੰਦਰ ਹੈ ਇੱਧਰ। ਤੇ ਮਗਰ ਵਿਊ ਚੈੱਕ ਕਰੋ। ਕਿੱਥੇ ਆ ਯਾਰ?
ਭਾਈ ਅੱਖਾਂ ਨੂੰ।
ਉਹ ਸਾਹਮਣੇ ਗੋਲਡ ਗੋਲਡ ਮਾਰਕੀਟ ਆ ਗਈ।
ਉਹ ਚੈੱਕ ਕਰਾ ਉਹ ਸਾਹਮਣੇ।
ਉਹ ਸਾਹਮਣੇ ਸਾਡੇ ਪੋਰਟ ਹੈਗਾ, ਜਿੱਥੇ ਸਮੁੰਦਰੀ ਜਹਾਜ਼ਾਂ ਦਾ ਅੱਡਾ ਜਿਹਾ ਹੁੰਦਾ ਹੈਗਾ।
ਇਹ ਦਿਨ ਰਾਤ ਇੰਨੀ ਟ੍ਰੈਫਿਕ ਹੀ ਰਹਿੰਦੀ ਹੈ ਜੀ ਇੱਥੇ, ਦਿਨੇ ਵੀ ਰਾਤ ਨੂੰ ਵੀ, ਚਾਹੇ ਰਾਤ ਨੂੰ ਬਾਰਾਂ ਇੱਕ ਦੋ ਜਦੋਂ ਮਰਜ਼ੀ ਆ ਜੇ ਰੋਡ ਤੇ, ਇੰਨੀ ਟ੍ਰੈਫਿਕ ਰਹਿੰਦੀ ਹੈਗੀ। ਉਹ ਇੱਧਰ ਜਾਮ ਲੱਗਿਆ ਵਾ, ਉਹ ਉਹ ਉੱਪਰ ਵਾਲਾ ਰੋਡ ਆ ਹਾਈਵੇ ਆ ਗਿਆ, ਤੇ ਨੀਚੇ ਛੋਟਾ ਰੋਡ ਹੁੰਦਾ ਜਿਹੜਾ, ਇਹ ਅੱਗੇ ਸ਼ਹਿਰ ਚ ਵੜ ਗਿਆ ਜਾ ਕੇ। ਉੱਥੋਂ ਚੈੱਕ ਕਰੋ ਵਿਊ। ਤੇ ਆਹ ਆ ਗਈ ਗੋਲਡਨ ਮਾਰਕੀਟ, ਗੋਲਡ ਮਾਰਕੀਟ। ਇਹਦੇ ਅੰਦਰ ਵੀ ਕੱਲ੍ਹ ਨੂੰ ਚੱਲਾਂਗੇ, ਦਿਖਾਵਾਂਗੇ ਤੁਹਾਨੂੰ। ਇੱਥੇ ਗੋਲਡ ਸਸਤਾ ਹੀ ਬਹੁਤ ਹੈਗਾ ਆਪਣੇ ਇੰਡੀਆ ਨਾਲੋਂ। ਹੂੰ ਚੱਲਦਾ ਸਾਰਾ ਦਿਨ ਆ। ਆ ਚੱਲੀਏ। ਉਹ ਸਾਹਮਣੇ ਜਿਹੜੀਆਂ ਦੋ ਬਿਲਡਿੰਗਾਂ ਦਿਸ ਰਹੀਆਂ ਨੇ, ਉਹਨਾਂ ਦੇ ਪਿੱਛੇ ਆ ਬੁਰਜ ਖਲੀਫਾ। ਹੁਣ ਚੱਲਦੇ ਆਪਾਂ ਇੱਧਰ ਨੂੰ, ਉਹ ਬਿਲਕੁਲ ਸਾਹਮਣੇ ਉੱਥੇ ਆ, ਮਤਲਬ ਬੈਠਣ ਨੂੰ ਵਧੀਆ ਬਣਿਆ ਹੋਇਆ, ਉੱਥੋਂ ਭਾਫ ਜੁੜਦੀ ਰਹਿੰਦੀ ਹੈਗੀ ਪਾਣੀ ਦੇ ਨਾਲ, ਵਧੀਆ ਬੈਠਿਆ ਜਾਂਦਾ ਉੱਥੇ। ਤੇ ਕਾਂ ਵਾਲੇ ਨੇ ਇੱਥੇ ਨਾ, ਤੇ ਉਹ ਬੈਠੇ ਨੇ।
ਬੱਚਾ ਡਿੱਗਿਆ ਉੱਤੇ, ਥੱਲੇ ਬੱਚਾ ਡਿੱਗਿਆ, ਕਾਂ ਦਾ ਬੱਚਾ।
ਹੈਂ ਕਿੱਥੇ? ਕਿਹੜਾ ਉਹ ਜਿਹੜਾ ਬੈਠਾ ਹੈਗਾ ਉੱਪਰੋਂ ਡਿੱਗਿਆ ਹੈ, ਉਹ ਆਲਣਾ ਵੀ ਮਿਲਦਾ ਉੱਥੇ।
ਹਾਂ।
ਇਹ ਆ ਗਿਆ ਜੀ ਸਾਰਿਆਂ ਤੋਂ ਵੱਡਾ ਪਾਰਕ ਆ ਜਿਹੜਾ ਇੱਥੇ। ਤੇ ਟਾਈਮ ਹੁਣ, ਉਹ ਟਾਈਮ ਕੀ ਹੋ ਗਿਆ?
ਛੇ ਤੇਤੀ।
ਸਾਢੇ ਛੇ ਹੋ ਗਏ। ਤੇ ਹੁਣ ਇੱਥੇ ਬਸ ਭੀੜ ਹੋਣੀ ਸ਼ੁਰੂ ਹੋ ਗਈ, ਦੇਖ ਸਕਦੇ ਹੋ ਤੁਸੀਂ ਪਾਰਕ 'ਚ। ਤੇ ਇਹ ਪਾਰਕ ਸਾਰਿਆਂ ਤੋਂ ਵੱਡਾ ਇੱਥੇ। ਤੇ ਆਹ ਆ ਗਿਆ ਇੱਥੇ ਐਂ ਪਾਣੀ ਜਿਹਾ ਡਿੱਗਦਾ ਹੈਗਾ, ਫੁਹਾਰਾ ਜਿਹਾ ਲੱਗਿਆ ਹੋਇਆ, ਤੇ ਇੰਨਾ ਹੀ ਇਹਦੇ ਮਗਰ ਉਧਰ ਨੂੰ ਆ ਗਿਆ ਇਹ ਪਾਰਕ। ਤੇ ਹੁਣ ਜਿਉਂ ਜਿਉਂ ਬਸ ਹਨੇਰਾ ਹੋਈ ਜਾਊਗਾ ਤੇ ਭੀੜ ਇੰਨੀ ਵਧੀ ਜਾਊ ਇੱਥੇ। ਤੇ ਆਹ ਬੱਚੇ ਆ ਕੇ ਖੇਡਣ, ਉੱਧਰਲੇ ਪਾਰਕਾਂ 'ਚ ਵੀ ਸਾਰੇ ਖੇਡੀ ਜਾਂਦੇ ਨੇਗੇ, ਤੇ ਕੋਈ ਰਨਿੰਗ ਕਰਨ ਆਉਂਦਾ ਇੱਥੇ, ਕੋਈ ਕਿਵੇਂ, ਤੇ ਇੱਧਰ ਖੇਡੀ ਜਾਂਦੇ ਨੇਗੇ। ਉਹ ਉੱਧਰ ਸਾਹਮਣੇ ਇੱਕ ਬਾਈ ਲੱਗਿਆ ਪਿਆ ਜੋਗਿੰਗ ਕਰਨ। ਅਸੀਂ ਵੀ ਇੱਥੇ ਡੇਲੀ ਸ਼ਾਮ ਨੂੰ ਆਉਂਦੇ ਆਂਗੇ, ਪੰਜ ਕੁ ਵਜੇ ਅਸੀਂ ਆ ਜਾਂਦੇ ਇੱਥੇ, ਤੇ ਪੰਜ ਤੋਂ ਲੈ ਕੇ ਸੱਤ ਕੁ ਵਜੇ ਤੱਕ ਇੱਥੇ ਬਹਿ ਕੇ ਜਾਂਦੇ ਦੋ ਘੰਟੇ ਵਧੀਆ ਦਰਖਤ ਥੱਲੇ, ਨਾਲੇ ਹਵਾ ਆਉਂਦੀ ਹੈ ਇੱਥੇ। ਇੱਥੇ ਪੰਛੀ ਵਗੈਰਾ ਵੀ ਪੂਰੇ ਨੇਗੇ, ਕਾਂ ਹੋ ਗਏ ਤੇ ਗਟਾਰਾਂ, ਚਿੜੀਆਂ, ਬਿੱਲੀਆਂ ਵੀ ਬਹੁਤ ਨੇ ਇੱਥੇ।
ਚੱਲੀਏ ਮਣੀ ਉਧਰ ਨੂੰ ਓਏ? ਹੂੰ, ਉਧਰ ਨੂੰ ਤੁਰੇ ਚੱਲਦੇ ਆ ਜਾ। ਇਸ ਤੋਂ ਬਾਅਦ ਚੱਲਦੇ ਆਪਾਂ ਉੱਥੇ। ਥੋੜੀ ਧੁੱਪ ਹੋਰ ਡਾਊਨ ਹੋ ਜਾਣ ਦੇ, ਉਹ ਸੂਰਜ ਦਿਖੀ ਜਾਂਦਾ ਆਪਾਂ ਨੂੰ।
ਥੋੜੇ ਟਾਈਮ ਨੂੰ ਚੱਲਦੇ।
ਜਦੋਂ ਸੂਰਜ ਦਿਖਣੋਂ ਹਟ ਗਿਆ ਆਪਾਂ ਨੂੰ ਸ਼ੀਸ਼ਿਆਂ ਦੇ ਸਾਹਮਣੇ, ਉਦੋਂ ਫਿਰ ਆਪਾਂ ਇੱਥੇ ਜਾ ਕੇ ਬਹਿ ਜਾਂਗੇ। ਆਪਾਂ ਵੀ ਅੱਜ ਯਾਰ ਕੋਈ ਜੋਗਿੰਗ ਜੋਗਿੰਗ ਕਰੀਏ ਯਾਰ, ਭੱਜ ਭੁੱਜ ਲਈਏ, ਹੋਰ ਕੋਈ ਡੰਡ ਡੁੰਡ ਲਾ ਕੇ ਜਾਵਾਂਗੇ ਚਾਰ।
ਚੱਲਦੇ ਆਂ ਥੋੜੇ ਠਹਿਰ ਕੇ।
ਨਹੀਂ ਨੀਂਦ ਨਹੀਂ ਆਉਂਦੀ ਇੱਥੇ, ਔਖਾ ਬਹੁਤ ਹੈਗਾ। ਵਿਹਲੇ ਆਂਗੇ, ਸਰੀਰ ਥੱਕਦਾ ਹੈ ਨਹੀਂ, ਨਾ ਨੀਂਦ ਆਉਂਦੀ ਆ। ਫਿਰ ਰਾਤ ਨੂੰ ਸਵੇਰੇ ਜਾ ਕੇ ਤਿੰਨ ਚਾਰ ਵਜੇ ਨੀਂਦ ਆਉਂਦੀ ਆ, ਫਿਰ ਦੋ ਢਾਈ ਵਜੇ ਉੱਠਦੇ ਆ ਦਿਨੇ, ਤਾਂ ਕਰਕੇ ਔਖਾ ਜਿਹਾ ਪਿਆ। ਹੁਣ ਕੱਲ੍ਹ ਤੋਂ ਆਪਾਂ ਤੜਕੇ ਆਇਆ ਕਰਾਂਗੇ ਯਾਰ ਇੱਥੇ ਭੱਜਣਾ, ਨਾਲੇ ਤੜਕੇ ਭੱਜ ਜਾ ਕਰਾਂਗੇ, ਨਾਲੇ ਕਸਰਤ ਹੋ ਜਾ ਕਰੂ ਆਪਣੀ।
ਹਾਂ, ਤੜਕੇ ਆਵਾਂਗੇ।
ਇਹ ਆ ਗਿਆ ਮੇਨ ਸਿਟੀ ਜੀ ਆ ਗਈ ਇੱਧਰ ਨੂੰ, ਤੇ ਇੱਧਰ ਨੂੰ ਹੋਰ ਵੀ ਬਹੁਤ ਸੋਹਣਾ ਅੰਦਰ ਨੂੰ ਜਾਣ ਲਈ। ਗੱਲ ਕਰ ਆਪਣੇ ਕੋਲ ਹੁਣ ਨਾ ਗੱਡੀ ਆ ਨਾ ਮੋਟਰਸਾਈਕਲ, ਤੁਰ ਕੇ ਵਾਲਾ ਆਪਾਂ ਜਾ ਨਹੀਂ ਸਕਦੇ, ਇੱਕ ਉਲਝ ਵੀ ਸਕਦੇ ਆ ਰਾਹ 'ਚ ਵੀ ਕਿੱਧਰ ਨੂੰ ਜਾਣਾ, ਕਦੇ ਭੁੱਲ ਜਾਈਏ ਇੱਥੇ। ਆਹ ਪੈਨਸਲਾਂ ਜਿਹੀਆਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ। ਮੋਸਟਲੀ ਬਿਲਡਿੰਗਾਂ ਦੇ ਉੱਪਰ ਹੈਲੀਪੈਡ ਬਣੇ ਹੋਏ ਨੇਗੇ ਤੇ ਹੈਲੀਕਾਪਟਰ ਵਗੈਰਾ ਉਤਾਰਨ ਨੂੰ। ਆਹ ਆ ਗਈ ਇੱਧਰ ਮਸਜਿਦ, ਤੇ ਜੇ ਮਸਜਿਦਾਂ ਨਾ ਹੋਣ ਤਾਂ ਔਖਾ ਬਹੁਤ ਹੋ ਜਾਏ, ਕਿਉਂਕਿ ਠੰਡਾ ਪਾਣੀ ਇੱਥੋਂ ਮਿਲਦਾ ਗਾ ਪੀਣ ਲਈ। ਹਾਂਜੀ, ਤੇ ਆਪਾਂ ਆ ਗਏ ਹੁਣ ਬਿਲਕੁਲ ਇਹਦੇ ਨਜ਼ਦੀਕ, ਤੇ ਸੂਰਜ ਵੀ ਬਿਲਕੁਲ ਛਿਪ ਗਿਆ, ਤੇ ਹੁਣ ਰੌਣਕ ਹੋਰ ਵੀ ਵਧਣ ਲੱਗ ਗਈ ਪਾਰਕ ਅੱਜ। ਤੇ ਉਹ ਦੇਖੋ ਮਗਰ ਟਿਕਟੋਕ ਬਣਾਉਣ ਲੱਗੇ ਪਏ ਨੇਗੇ। ਇੱਧਰ ਬੈਠਾ ਮਣੀ। ਹੁਣ ਸਾਡਾ ਵੀ ਟਾਈਮ ਹੋ ਗਿਆ ਘਰ ਜਾਣ ਦਾ, ਕਿਉਂਕਿ ਅਸੀਂ ਜਾ ਕੇ ਆਪਦੀ ਰੋਟੀ ਪਾਣੀ ਆਪ ਬਣਾਉਣਾ ਹੁੰਦਾ ਆਪਦਾ, ਤੇ ਤਾਂ ਕਰਕੇ ਟਾਈਮ ਦੇ ਨਾਲ ਹੀ ਘਰ ਜਾਈ ਜਾਂਦੇ ਜਾਂਦੇ ਅਸੀਂ। ਪਾਣੀ ਦੇਖੋ ਕਿੰਨਾ ਸਾਫ਼ ਆ, ਵਿੱਚ ਸਾਰਾ ਦੀਦਾ ਵਿੱਚੋਂ ਆਰ ਪਾਰ। ਅਲੱਗ ਅਲੱਗ ਫੁਹਾਰੇ ਲੱਗੇ ਹੋਏ ਨੇਗੇ। ਇੱਧਰ ਫੁੱਟਬਾਲ ਦਾ ਮੈਚ ਇੱਕ ਇੱਧਰ ਲੱਗਿਆ ਪਿਆ ਹੈਗਾ। ਬਹੁਤ ਵੱਡਾ ਪਾਰਕ ਹੈ ਇਹ, ਤੇ ਇੱਕ ਵੱਡੀ ਗੱਲ ਇਹ ਫਰੀ ਆ ਬਿਲਕੁਲ। ਬਾਕੀ ਪਾਰਕ ਇੱਥੇ ਪੇਡ ਨੇ ਸਾਰੇ, ਮਤਲਬ ਪੈਸੇ ਲੈ ਕੇ ਐਂਟਰੀ ਹੁੰਦੀ ਉਹਨਾਂ 'ਚ। ਉਹ ਬੈਠਾ ਮਣੀ ਜਾਂਦੇ ਉਹਦੇ ਕੋਲੇ।